ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਦੁਬਾਰੇ ਆਣਾ। ਦੁਬਾਰੇ ਆਣੇ ਪਿੰਡ ਦੇ ਵਿੱਚ ਦੁਬਾਰੇ ਆਣਾ ਪਿੰਡ ਆ ਜਿਹੜਾ ਮਿੱਤਰੋ, ਇਹ ਵੀਰੇ ਵਾਲੇ ਪਿੰਡ ਦਾ ਗਵੰਡੀ ਪਿੰਡ ਆ। ਜਦੋਂ ਤੁਸੀਂ ਫਰੀਦਕੋਟ ਤੋਂ ਮਿੱਤਰੋ ਨਹਿਰਾਂ ਦੇ ਕੋਲੋਂ ਢੀਮਾਂ ਵਾਲੀ ਵਾਲੇ ਪਾਸੇ ਨੂੰ ਆਪਾਂ ਮੁੜਦੇ ਆ, ਉੱਥੋਂ ਥੋੜਾ ਜਿਹਾ ਅੱਗੇ ਆ ਕੇ ਇੱਕ ਕੱਟ ਆਉਂਦਾ, ਉਸ ਕੱਟ ਤੋਂ ਸਿੱਧਾ ਪਿੰਡ ਵੀਰੇ ਵਾਲੇ ਦੇ ਵਿੱਚ ਆਉਂਦੀ ਹੈ ਸੜਕ, ਤੇ ਵੀਰੇ ਵਾਲੇ ਤੋਂ ਸਿੱਧੀ ਸੜਕ ਆ ਜਿਹੜੀ ਦੁਬਾਰੇ ਆਣੇ ਪਿੰਡ ਦੇ ਵਿੱਚ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ, ਪਰ ਝੋਟੀ ਇੱਕ ਰੱਖੀ ਹੋਈ ਆ ਬਾਈ ਹੁਣਾਂ ਨੇ ਬੜੇ ਸ਼ੌਂਕ ਦੇ ਨਾਲ। ਬੜੀ ਸੋਹਣੀ ਝੋਟੀ ਬਾਈ ਹੁਣਾਂ ਦੇ ਕੋਲੇ ਵਿਕਾਊ ਆ। ਸੈਟਅਪ ਕੀਤਾ ਹੋਇਆ ਬਾਈ ਹੁਣਾਂ ਨੇ ਇੱਕ ਝੋਟੀ ਦਾ, ਖੁੱਲੀ ਫਿਰਦੀ ਆ ਇੱਥੇ ਮਿੱਤਰੋ, ਕੋਈ ਬੰਨਿਆ ਨਹੀਂ ਇਹਨੂੰ। ਕੱਟੀ ਨੂੰ ਜ਼ਰੂਰ ਰੱਸਾ ਪਾਇਆ ਹੋਇਆ, ਝੋਟੀ ਨੂੰ ਨਹੀਂ ਪਾਇਆ। ਉਹ ਵੀ ਕੱਟੀ ਮੇਰੇ ਹਿਸਾਬ ਦੇ ਨਾਲ ਦੁੱਧ ਚੁੰਗਦੀ ਤੇ ਥੱਲੇ ਪੈਂਦੀ ਹੋਣੀ ਤਾਂ ਕਰਕੇ। ਕਿੰਨੇ ਦਿਨਾਂ ਦੀ, ਆਓ ਕਰਦੇ ਆ ਆਪਾਂ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਮਹਾਰਾਜ?
ਠੀਕ ਠਾਕ ਜੀ, ਵਧੀਆ ਜੀ, ਬਹੁਤ ਵਧੀਆ।
ਸਿਹਤਾਂ ਤੇ ਪਰਿਵਾਰ ਜੀ? ਠੀਕ ਹੈ ਬਾਈ। ਤੇ ਇੱਕ ਵਾਰੀ ਬਾਈ ਆਪਣਾ ਨਾਮ ਦੱਸ ਦਈਏ ਜੀ।
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ, ਸਨ ਆਫ ਬਾਈ ਮਿੱਠੂ ਸਿੰਘ।
ਹਾਂਜੀ। ਮਿੱਠੂ ਸਿੰਘ ਜੀ।
ਕੁਲਦੀਪ ਬਾਈ, ਘਰ ਆਪਣਾ ਪਿੰਡ ਦੇ ਵਿੱਚ ਆ ਗਿਆ ਹਨਾ?
ਹਾਂ, ਸੱਥ ਦੇ ਵਿੱਚ।
ਸੱਥ ਦੇ ਵਿੱਚ।
ਹਾਂਜੀ।
ਅੱਛਾ ਕੁਲਦੀਪ ਬਾਈ, ਜਾਨਵਰ ਇੱਕ ਹੀ ਰੱਖਿਆ ਹੋਇਆ ਫਿਰ, ਪੂਰਾ ਸ਼ੌਕੀਨ ਹੈ।
ਹਾਂਜੀ ਹਾਂਜੀ।
ਠੀਕ ਆ। ਇਹ ਝੋਟੀ ਕਿੰਨਵਾਂ ਸੂਆ ਬਈ ਐਤਕੀ?
ਇਹ ਦੂਜਾ ਸੂਆ ਜੀ।
ਠੀਕ ਆ। ਪਿਛਲੇ ਸੂਏ ਦੀ ਕੱਟੀ ਵੀ ਇਹਦੀ ਇਹਦੀ ਵੀ?
ਹਾਂ, ਪਿਛਲੇ ਸੂਏ ਦੀ ਕੱਟੀ ਹੈ ਜੀ।
ਠੀਕ ਆ ਬਾਈ।
ਹਾਂਜੀ।
ਅੱਛਾ, ਪਹਿਲਾ ਸੂਆ ਸੂਣਾ ਹੁਣ, ਸੌਰੀ ਦੂਜਾ ਸੂਆ, ਤੇ ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਇਹ ਇੱਕ ਹਫ਼ਤਾ ਲੈ ਜੂਗੀ ਜੀ।
ਇੱਕ ਹਫ਼ਤਾ ਦਿਨ ਪੂਰੇ ਹੋਣ ਦੇ ਵਿੱਚ ਪਿਆ ਇਹਦੇ।
ਹਾਂਜੀ।
ਇਹ 'ਚ ਕਿੰਨਾ ਦੁੱਧ ਦਿੱਤਾ ਕੁਲਦੀਪ ਬਾਈ ਇਹਨੇ ਪਹਿਲਾਂ?
ਪਿਛਲੀ ਵਾਰੀ ਚੌਦਾਂ ਕਿਲੋ ਦੁੱਧ।
ਚੌਦਾਂ ਕਿਲੋ ਦੁੱਧ ਆਪਾਂ ਚੋਇਆ।
ਹਾਂਜੀ ਹਾਂਜੀ।
ਅੱਛਾ, ਜੇ ਕੋਈ ਭਰਾ ਕਵੇ ਵੀ ਆਪਾਂ ਚਵਾ ਕੇ ਵੀ ਦੇ ਦਿਆਂਗੇ, ਸੌਦਾ ਕਰ ਲਿਆ।
ਹਾਂਜੀ ਹਾਂਜੀ ਹਾਂਜੀ, ਚੁਆ ਕੇ।
ਠੀਕ ਆ ਬਾਈ। ਤੇ ਚੋਣ ਚਾਣ ਨੂੰ ਕਿਵੇਂ ਰਹੀ ਹੈ ਬਾਈ?
ਚੋਣ ਨੂੰ ਬਹੁਤ ਵਧੀਆ, ਸਹੀ ਹੈ।
ਠੰਡੀ ਰਹੀ ਹੈ ਜਮਾਂ ਹੈ ਜੀ।
ਹਾਂਜੀ ਹਾਂਜੀ।
ਤੇ ਜੇ ਕੋਈ ਭਰਾ ਜਿਵੇਂ ਮੰਨ ਲਾ ਆਪਾਂ ਕਹਿ ਦਿੰਦੇ ਹੱਥ ਹੁੱਥ ਦਾ ਤਾਂ ਨਹੀਂ ਕਰਦੀ ਵੀ ਕਈ ਵਾਰੀ ਬੁੜੀਆਂ ਤੋਂ ਮਿਲ ਪੈਂਦਾ ਮੈਂ ਜਾਂ ਬੰਦੇ ਤੋਂ ਨਹੀਂ ਮਿਲਦੀ, ਇਹ ਹੱਥ ਹੁੱਥ ਦਾ ਕੋਈ ਇਹਨੂੰ ਕੋਈ ਨੰਦ ਵਿਚਾਰ ਨਹੀਂ।
ਨਹੀਂ ਜੀ, ਨਹੀਂ ਨਹੀਂ, ਬੁੜੀਆਂ ਬੰਦੇ ਜਾਂ ਮਰ ਚੋਲੇ, ਮੈਂ ਵੀ ਚੋ ਲੈਂਦਾ, ਬੁੜੀਆਂ ਵੀ ਚੋ ਲੈਂਦੀਆਂ।
ਠੀਕ ਆ ਬਾਈ। ਅੱਛਾ, ਤੇ ਇਹਨੂੰ ਟੀਕਾ ਐਤਕੀ ਕਿਹੜਾ ਭਰਾਤਾ ਮਹਾਰਾਜ?
ਟੀਕਾ ਤਾਂ ਮੋਹਰਾ ਨ- ਝੋਟੇ ਤੋਂ ਬਣਾਈ ਸੀ ਅਸੀਂ,
ਮਤਲਬ ਲੋਕਲ ਸਾਹਣ ਤੋਂ ਗੱਭਣ।
ਲੋਕਲ ਹਾਂ ਤੋਂ।
ਠੀਕ ਆ ਬਾਈ, ਚੰਗਾ ਸੀ ਸਾਹਣ ਬਾਈ।
ਹਾਂ, ਬਹੁਤ ਵਧੀਆ।
ਠੀਕ ਆ ਬਾਈ, ਠੀਕ ਆ। ਅੱਛਾ ਬਾਈ, ਰੇਟ ਇਹਦਾ ਕੀ ਤੈਅ ਕੀਤਾ ਝੋਟੀ ਦਾ?
ਰੇਟ ਇੱਕ ਲੱਖ ਸੱਠ ਹਜ਼ਾਰ ਰੁਪਏ।
ਇੱਕ ਲੱਖ ਸੱਠ ਹਜ਼ਾਰ ਰੁਪਇਆ, ਤੇ ਆਏਗਾ ਦਾ ਮਾਨਤਾਨ ਲਾਡ ਪਿਆਰ ਜ਼ਰੂਰ ਕਰ ਦਿਆਂਗੇ।
ਆਏ ਤਾਂ ਇਹਦਾ ਮਾਨਤਾਨ ਕਰ ਲਿਆ।
ਠੀਕ ਆ ਬਾਈ।
ਹਾਂਜੀ ਹਾਂਜੀ, ਜ਼ਰੂਰ।
ਅੱਛਾ ਬਾਈ, ਆਪਣਾ ਕੁਲਦੀਪ ਬਾਈ ਨੰਬਰ ਕਿੰਨਾ ਆਪਣਾ?
ਚੁਰਾਨਵੇਂ ਛੇ ਇਕਵੰਜਾ ਜੀ, ਜ਼ੀਰੋ ਬਾਨਵੇਂ ਛਿਆਸੀ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਨਵੇਂ ਛੇ ਇਕਵੰਜਾ ਜ਼ੀਰੋ ਬਾਨਵੇਂ ਛਿਆਸੀ।
ਜੀ ਠੀਕ ਹੈ। ਲਈ ਪੁੱਤ, ਤੂੰ ਵੀ ਸਤਿ ਸ਼੍ਰੀ ਅਕਾਲ ਦਾ ਬੁਲਾ ਦੇ ਇੱਕ ਵਾਰੀ ਯਾਰ, ਬੁਲਾ ਦੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਉਹ ਇਹ ਹੱਥ ਜੋੜ ਕੇ ਸਾਰ ਕਹਿ ਸਾਡੀ ਝੋਟੀ ਲੈ ਲਿਓ ਬਾਈ, ਪੂਰੀ ਤਸੱਲੀ ਵਾਲੀ ਹੈ।
ਹਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕਹਿ ਦੇ, ਕਹਿ ਦੇ ਫਿਰ
ਹਾਂ, ਕਹਿ ਦੇ। ਹਾਂ,
ਸਾਡੀ ਝੋਟੀ ਲੈ ਲਿਓ, ਬਹੁਤ ਤਕੜੀ ਆ।
ਤਾਂ ਬਹੁਤ ਤਕੜੀ ਹੈ।
ਬਹੁਤ ਤਸੱਲੀ ਵਾਲੀ ਹੈ, ਹੱਥ ਜੋੜ ਕੇ ਆਏ।
ਠੀਕ ਹੈ ਬਾਈ ਯਾਰ, ਠੀਕ ਹੈ ਬਾਈ।
ਹਾਂ, ਦੇ।
ਲੈ ਵੀ ਮਿੱਤਰੋ, ਔਰ ਪੂਰੀ ਚੰਗੀ ਝੋਟੀ ਆ ਜਿਹੜੀ ਜਿਹੜੇ ਭਰਾ ਨੂੰ ਜਚੂਗੀ, ਤੁਸੀਂ ਗੱਲਬਾਤ ਬਾਈ ਕੁਲਦੀਪ ਦੇ ਨਾਲ ਸਕਰੀਨ ਦੇ ਉੱਤੇ ਨੰਬਰ ਲਾਇਆ ਹੋਇਆ ਮੈਂ, ਦੂਜਾ ਸੂਆ ਇਹਨੇ ਕਰਮਾਂ ਵਾਲੀ ਨੇ ਸੂਣਾ ਵਾ ਮਿੱਤਰੋ। ਬਿਊਟੀ ਵਾਲੇ ਪੱਖ ਤੋਂ ਬੜੇ ਕੋਕੇ ਜੜੀ ਫਿਰਦੀ ਆ, ਲੇਵੇ ਵਾਲੇ ਪੱਖ ਤੋਂ ਬੜੀ ਮਜ਼ਬੂਤੀ ਚੰਗੀ ਆ। ਚੌਦਾਂ ਕਿਲੋ ਦੁੱਧ ਇਹਨੇ ਪਹਿਲੇ ਸੂਏ ਦੇ ਵਿੱਚ ਕੰਡੇ ਉੱਤੇ ਤੋਲਿਆ ਹੋਇਆ। ਸ਼ਕੀਨ ਬੜੀ ਆ ਝੋਟੀ ਮਿੱਤਰੋ, ਹਰ ਪਿੱਠ ਪੁੜੇ ਤੋਂ ਲੈ ਕੇ ਹਰ ਅੰਗ ਤੋਂ ਝੋਟੀ ਜਿਹੜੀ ਸਮੁੰਦਰ ਆ ਕਰਮਾਂ ਵਾਲੀ। ਜਿਹੜੇ ਭਰਾ ਨੇ ਘਰੇ ਇੱਕ ਅੱਧੀ ਰੱਖਣੀ ਆ ਬਾਈ, ਕਈ ਵਾਰੀ ਆਪਾਂ ਜਾਨਵਰ ਜਿਹੜਾ ਚੰਗਾ ਭਾਲਦੇ ਹੁੰਨੇ ਆ, ਤੇ ਫਿਰ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਹਜੇ ਇਹਦਾ ਹਫਤਾ ਪਿਆ ਸੂਣ ਦੇ ਵਿੱਚ, ਇਹਨੇ ਟਾਈਮ ਤੇ ਆ ਕੇ ਇੱਕ ਚੰਗੀਆਂ ਨਖੇਰਾਂ ਨਖੇਰ ਜਾਣੀਆਂ, ਚੰਗੀ ਬਰੀਕੀ ਇਹਦੀ ਤਿਆਰ ਹੋ ਜਾਣੀ ਆ ਤੇ ਤੁਹਾਨੂੰ ਪਸੰਦ ਵੀ ਜ਼ਰੂਰ ਆਊਗੀ। ਬਾਈ ਦੇ ਵੱਲੋਂ ਤੁਸੀਂ ਤੋਲ ਕੇ ਵੀ ਲਿਜਾ ਸਕਦੇ ਆ, ਜਿਸ ਤਰ੍ਹਾਂ ਤੁਸੀਂ ਤੁਹਾਡਾ ਮਨ ਕਰੂਗਾ ਉਵੇਂ ਝੋਟੀ ਲਿਜਾਣੇ। ਬਾਕੀ ਝੋਟੀ ਦੱਸਦੀ ਆ ਮੈਂ ਦੁੱਧ ਵਾਲੀਆਂ। ਲੋਕਲ ਘਰੇਲੂ ਸਾਹਣ ਆ ਜਿਹੜਾ ਹੁੰਦਾ, ਲੋਕਲ ਆਪਣੇ ਪਿੰਡ ਦੇ ਵਿੱਚ ਸਾਹਣ ਰੱਖੇ ਹੁੰਦੇ ਆ, ਉਹਨਾਂ ਦੇ ਵਿੱਚੋਂ ਇੱਕ ਚੰਗੇ ਸਾਹਣ ਦੇ ਉੱਤੋਂ ਇਹ ਕਰਮਾਂ ਵਾਲੇ ਗੱਭਣ ਹੋਈ ਹੋਈ ਆ। ਬੱਚਾ ਵੀ ਚੰਗਾ ਲਾਜੂਗੀ। ਨੰਬਰ ਬਾਈ ਦਾ ਸਕਰੀਨ ਦੇ ਉੱਤੇ, ਇੱਕ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਆ ਮਿੱਤਰੋ, ਵਿੱਚੋਂ ਮਾਣ ਤਾਣ ਹੋ ਜਾਊਗਾ। ਪਿੰਡ ਦੁਬਾਰੇ ਆਣਾ ਵਾ, ਜ਼ਿਲ੍ਹਾ ਫਰੀਦਕੋਟ ਲੱਗਦਾ ਵਾ, ਫਰੀਦਕੋਟ ਦੇ ਪਰਛਾਵੇਂ ਦਾ ਪਿੰਡ ਆ। ਬਾਕੀ ਗੱਲਬਾਤ ਤੁਸੀਂ ਬਾਈ ਕੁਲਦੀਪ ਦੇ ਨਾਲ ਕਰ ਲਿਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਜੁੜੇ ਰਹੋ ਸਾਡੇ ਨਾਲ ਇਸੇ ਤਰ੍ਹਾਂ। ਧੰਨਵਾਦ।